ਕੇਤੀ ਛੁੱਟੀ ਸਿੱਖ ਨੇ ਸੀ ਜਦੋਂ ਉਚਾਰੀ, ਆਓ ਧਰਤੀ ਉੱਤੇ ਜਾ ਪਿਆ ਹੋ ਫਾੜੀ ਫਾੜੀ। ਆਓ ਧਰਤੀ ਉੱਤੇ ਜਾ ਪਿਆ ਹੋ ਫਾੜੀ ਫਾੜੀ।
ਇਧਰੋਂ ਜਪਜੀ ਸਾਹਿਬ ਦੇ ਜਾਪ ਦਾ ਭੋਗ ਪਿਆ, ਉਧਰੋਂ ਭਾਈ ਸਾਹਿਬ ਦੇ ਜਿਸਮ ਦੇ ਦੋ ਹਿੱਸੇ ਹੋ ਗਏ। ਦੋਵੇਂ ਧਰਤੀ ਉੱਤੇ ਡਿੱਗੇ। ਡਿੱਗੇ ਹੋਏ ਹਿੱਸਿਆਂ ਵਿੱਚੋਂ ਆਵਾਜ਼ ਆਈ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਇੱਕ ਵਾਰ ਗੱਜ ਕੇ ਕਹਿ ਦਿਓ, ਧੰਨ ਗੁਰੂ ਤੇਗ ਬਹਾਦਰ। ਸਾਹਿਬਾਂ ਦਾ ਪਿਆਰਾ ਸਿੱਖ ਭਾਈ ਮਤੀ ਦਾਸ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨੇਤਰਾਂ ਦੇ ਸਾਹਮਣੇ ਚੀਰ ਕੇ ਦੋ ਫਾੜ ਕਰ ਦਿੱਤਾ। ਮੇਰਾ ਕਹਿਣਾ ਸੌਖਾ, ਤੁਹਾਡਾ ਸੁਣਨਾ ਸੌਖਾ, ਪਰ ਸੀਸ ਉੱਤੇ ਰੱਖ ਕੇ ਆਰਾ ਚਲਾਉਣਾ, ਦੋ ਹਿੱਸੇ ਜਿਸਮ ਦੇ ਕਰਾਉਣੇ ਸੌਖੇ ਨਹੀਂ ਜੀ। ਇਹ ਕੌਣ ਕਰਾ ਸਕਦਾ ਏ? ਜਿਹਦੇ ਹਿਰਦੇ ਵਿੱਚ ਬਾਣੀ ਵਸੀ ਹੋਵੇ, ਜਿਹਨੂੰ ਦੁੱਖਾਂ ਨਾਲ ਲੜਨ ਦੀ ਤਾਕਤ ਗੁਰਦੇਵ ਨੇ ਦਿੱਤੀ ਹੋਵੇ। ਇਧਰੋਂ ਭਾਈ ਸਾਹਿਬ ਦੇ ਸਰੀਰ ਦੇ ਦੋ ਹਿੱਸੇ ਹੋਏ, ਖੂਨ ਦੀ ਧਾਰਾ ਧਰਤੀ ਉੱਤੇ ਡਿੱਗ ਪਈ। ਕਿਸੇ ਨੇ ਆਣ ਕੇ ਆਖਿਆ ਵੀ ਅਲਾਦਾ, ਇਬਾਦਤ ਵਾਲੀ ਰੂਹ ਦਾ ਖੂਨ ਧਰਤੀ ਉੱਤੇ ਡਿੱਗ ਪਵੇ, ਉਹਦੇ ਵਿੱਚੋਂ ਸ਼ਹੀਦ ਪੈਦਾ ਹੁੰਦੇ ਨੇ ਤੇ ਖੂਨ ਦਾ ਬਦਲਾ ਖੂਨ ਦੇਣਾ ਪੈਂਦਾ ਏ, ਇਹ ਤੂੰ ਮਾੜਾ ਕੀਤਾ ਈ। ਇਹ ਕਹਿੰਦਾ, ਕੋਈ ਗੱਲ ਨਹੀਂ, ਇੱਕ ਦਾ ਡੁੱਲ੍ਹ ਗਿਆ, ਬਾਕੀ ਅਜੇ ਦੋ ਬਚੇ ਨੇ, ਮੈਂ ਉਹਨਾਂ ਦਾ ਨਹੀਂ ਡੁੱਲ੍ਹਣ ਦਿੰਦਾ। ਕਹਿੰਦੇ, ਫਿਰ ਉਹਨਾਂ ਨੂੰ ਸ਼ਹੀਦ ਕਿਵੇਂ ਕਰੇਗਾ? ਭਾਈ ਦਿਆਲਾ ਜੀ ਨੇ ਆਖਿਆ, ਜ਼ਾਲਮਾ, ਇਹ ਆਰਾ ਤੂੰ ਭਾਈ ਮਤੀ ਦਾਸ ਦੇ ਤਨ ਉੱਤੇ ਨਹੀਂ ਚਲਾਇਆ, ਇਹ ਜ਼ਾਲਮ ਹਕੂਮਤ ਦੀਆਂ ਜੜ੍ਹਾਂ ਉੱਤੇ ਚਲਾਇਆ ਏ। ਮੰਨ ਲਓ ਅੱਜ ਤੋਂ ਤੁਹਾਡਾ ਜ਼ੁਲਮੀ ਰਾਜ ਖਤਮ। ਇਹ ਕਹਿੰਦੇ, ਤੈਨੂੰ ਵੀ ਦੱਸ ਦਿੰਨੇ ਆਂ ਆਰਾ ਕਿਵੇਂ ਚਲਾਈਦਾ ਏ। ਇਤਿਹਾਸ ਕਹਿੰਦਾ ਏ, ਵੱਡੀ ਦੇਗ ਮੰਗਾਈ ਗਈ, ਚਰ ਉੱਤੇ ਰੱਖੀ ਗਈ, ਤੇਜ਼ ਅੱਗ ਥੱਲੇ ਬਾਲੀ ਗਈ। ਲਪਾ ਲਪ ਪਾਣੀ ਦੇ ਨਾਲ ਦੇਗ ਨੂੰ ਭਰ ਦਿੱਤਾ ਗਿਆ। ਇੰਨੀ ਤੇਜ਼ ਅੱਗ ਉਹਦੇ ਥੱਲੇ ਬਾਲੀ, ਪਾਣੀ ਆਪ ਮੁਹਾਰਾ ਉਬਲ ਉਬਲ ਕੇ ਦੇਗ ਚੋਂ ਬਾਹਰ ਆਉਣ ਲੱਗਾ। ਅੱਗ ਦਾ ਤਾਪ ਜਿਹੜਾ ਸੀ ਪਾਣੀ ਕੋਲੋਂ ਵੀ ਨਾ ਝੱਲਿਆ ਜਾਵੇ। ਜਦੋਂ ਵੇਖਿਆ ਪਾਣੀ ਪੂਰਾ ਉਬਲ ਗਿਆ ਏ, ਕਹਿੰਦੇ ਭਾਈ ਦਿਆਲਾ ਜੀ ਅੱਗੇ ਆਓਗੇ? ਗੁਰੂ ਨਾਨਕ ਦਾ ਸਿੱਖ ਅੱਗੇ ਹੋਇਆ। ਕਹਿੰਦੇ ਤੇਰੇ ਸਿਦਕ ਨੂੰ ਵੇਖੀਏ, ਜਰਾ ਚੌਂਕੜਾ ਮਾਰ ਕੇ ਉਬਲਦੇ ਪਾਣੀ ਦੀ ਦੇਗ ਵਿੱਚ ਬੈਠ। ਭਾਈ ਸਾਹਿਬ ਨੇ ਇੱਕ ਵਾਰ ਇਨਕਾਰ ਨਹੀਂ ਕੀਤਾ, ਯਾਦ ਕੀਤਾ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਗੱਲ ਕਹਿ ਕੇ ਉਬਲਦੇ ਪਾਣੀ ਦੀ ਦੇਗ ਵਿੱਚ ਮਰਦ ਨੇ ਚੌਂਕੜਾ ਮਾਰ ਲਿਆ ਤੇ ਬਾਣੀ ਪੜ੍ਹਨੀ ਆਰੰਭ ਕਰ ਦਿੱਤੀ। ਕਹਿੰਦੇ ਨੇ ਇਧਰੋਂ ਬਾਣੀ ਪੜ੍ਹਦੇ ਨੇ, ਜਲਾਦ ਨੇ ਅੱਗ ਹੋਰ ਤੇਜ਼ ਕਰ ਦਿੱਤੀ, ਪਾਣੀ ਉਬਲਣ ਲੱਗਾ। ਉੱਪਰ ਇੱਕ ਢੱਕਣ ਰੱਖ ਕੇ ਤੇ ਉੱਤੇ ਭਾਰ ਦੇ ਦਿੱਤਾ ਕਿ ਭਾਫ ਵੀ ਨਾ ਬਾਹਰ ਨਿਕਲੇ। ਕਹਿੰਦੇ ਨੇ ਉਬਾਲੇ ਖਾਧੇ ਪਾਣੀ ਨੇ, ਜਿਵੇਂ ਚੱਕੀ ਚੱਲਦੀ ਏ, ਦੇਗ ਵਿੱਚ ਪਾਣੀ ਚੱਲਿਆ। ਭਾਈ ਸਾਹਿਬ ਦਾ ਮਾਸ ਚਰਬੀ ਘਲ ਕੇ ਪਾਣੀ ਵਿੱਚ ਹੀ ਸਮਾ ਗਈ ਤੇ ਕੇਵਲ ਵਿੱਚ ਹੱਡੀਆਂ ਦਾ ਕਲਬੂਤ ਰਹਿ ਗਿਆ। ਇੱਕ ਵਾਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਗੱਜ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਸ਼ਹੀਦ ਹੋ ਗਏ ਭਾਈ ਸਾਹਿਬ। ਵਾਰੀ ਆਈ ਭਾਈ ਸਤੀ ਦਾਸ ਦੀ। ਭਾਈ ਸਤੀ ਦਾਸ।